ਮੈਂ ਸੀ ਰਾਜੂ ਤੈਨੂੰ ਵੀ ਮੇਰੇ ਨਹੀਂ ਅੜੀਆਂ ਕਰਨੀਆਂ ਤੂੰ। ਹੈਂ ਓਏ, ਹੈਂ ਨਾ ਤੂੰ ਰੋਟੀ ਲਾਉਂਦੀ ਕਾਹਤੋਂ? ਮੈਂ ਯਾਰ ਮੈਂ ਆਖਿਆ ਦਵਾਈ ਲੈਣੀ ਆ ਪੁੱਤ।
ਹੂੰ ਮੇਰਾ ਉਹੀ ਮੱਥਾ ਮਰਵਾਉਣਾ ਤੂੰ। ਹਾਂ, ਮੱਥਾ ਨਹੀਂ ਮਰਵਾਉਂਦਾ ਤੂੰ, ਤੁਸੀਂ ਵੀਡੀਓ ਬਣਾਉਣ ਲੱਗ ਪਏ।
ਅੱਛਾ ਅੱਛਾ ਅੱਛਾ, ਠੀਕ ਆ। ਮੈਂ ਤਾਂ ਤੈਨੂੰ ਆਖਿਆ ਸੀ, ਮੈਂ ਕਿਹਾ ਮੈਨੂੰ ਖੰਘ ਹੋ ਰਹੀ ਆ।
ਆਪ ਢਿੱਲਾ ਹੋਵੇਂ ਜਦੋਂ ਆਪ ਕਿਵੇਂ ਲੈ ਲੈ ਮੇਰੇ ਤੇ ਕਰਵਾਉਣਾ, ਤੇ ਮੈਂ ਬਿਮਾਰ ਹੋਵਾਂ ਮੈਨੂੰ
ਆ ਬਾਈ ਯਾਰ ਵੀਡੀਓ ਨੂੰ ਲੈ ਕੇ ਸ਼ੇਅਰ ਦੱਬ ਕੇ ਕਰੋ। ਕਿਉਂ ਮੈਨੂੰ ਹੋ ਰਹੀ ਆ ਖੰਘ? ਕਹਿੰਦੀ ਸੇਵੀਆਂ ਖਾ ਧੱਕੇ ਨਾ। ਇਹ ਦੇਖ ਲਓ ਭਰਾਵਾ, ਇਹੋ ਜਿਹੀਆਂ ਵੀ ਜਨਾਨੀਆਂ ਹੁੰਦੀਆਂ ਵੀ ਸੇਵੀਆਂ ਧੱਕੇ ਨਾ ਖਾ, ਖਾ ਸੇਵੀਆਂ ਖਾ। ਕਹਿੰਦੀ ਦੁੱਧ ਮੰਗਾ ਲਿਆ ਮੇਰੇ ਪਾਪੇ ਤੋਂ, ਕਹਿੰਦੀ ਪਾਪਾ ਸੇਵੀਆਂ ਬਣਾਵਾਂਗੇ ਧੱਕੇ ਨਹੀਂ। ਅਸੀਂ ਆਖਿਆ ਰੋਟੀ ਵੀ ਰੋਟੀ ਲਾ ਲਾ ਰਾਜੂ, ਸੇਵੀਆਂ ਦਾਲ ਤਾਂ ਧਰਤੀ ਸਾਨੂੰ ਆਲੂ ਬੈਂਗਣੀਆਂ ਤੇ ਸੇਵੀਆਂ ਹੁਣ ਬਣਾਉਣ ਲੱਗ ਰਹੀ ਹੈ। ਕਹਿੰਦੀ ਤੁਸੀਂ ਖਾਂਦੇ ਨਹੀਂ ਜਾਣ ਕੇ ਵੀ ਖਾਏ ਕਰਦੀਆਂ ਮੈਂ। ਆਹ ਦੇਖੋ ਆਲੂ ਬੈਂਗਣੀਆਂ ਬਣਾ ਰੱਖੀਆਂ ਹੁਣ ਤਾਂ ਸਬਜ਼ੀ ਤਾਂ ਬਾਈ। ਤੇ ਹੁਣ ਕਹਿੰਦੀ ਤੁਸੀਂ ਖਾਓਗੇ ਕਿ ਨਾ ਸੇਵੀਆਂ, ਜਾਣ ਕੇ ਵੀ ਇਹ ਹੁਣ ਕਹਿਣਗੀਆਂ ਮਾੜੀਆਂ ਮਾੜੀਆਂ ਲੈ ਲਾਂਗੇ ਅਸੀਂ ਵੀ, ਦੋ ਦੋ ਚਮਚੇ, ਦੋ ਦੋ ਚਮਚੇ।
ਦੰਦੀ ਨਹੀਂ ਸੇ ਹੁਣ ਤੁਹਾਨੂੰ ਤਾਂ ਥੋੜੀ ਆਹ ਖੰਘ ਹੋ ਰਹੀ ਹੁਣ ਥੋੜੀ ਖਾਣੀ ਆ ਤੁਸੀਂ, ਤੁਹਾਨੂੰ ਤਾਂ ਖੰਘ ਆ ਗਈ।
ਹੈਂ ਉਹ ਘੱਟ ਦੁੱਧ ਨਾ ਪਾਈ ਨਾ, ਘੱਟ ਦੁੱਧ ਪਾ ਲਈ।
ਹਾਂ, ਹੂੰ ਕਿਹੜਾ ਸਵਾਦ ਰੋਟੀ
ਹੂੰ ਹੈਂ ਹੁਣ ਸੇਵੀਆਂ ਜਮੇ ਨਹੀਂ ਮਿਲਦੀਆਂ ਸਾਨੂੰ।
ਨਾ ਦੰਦੀ ਨਹੀਂ
ਲੈ ਪਾ ਲਈਆਂ ਟੋਪੀਏ 'ਚ ਸਾਰੀਆਂ ਪਾ ਲਈਆਂ ਕਿ ਕਿੰਨੀਆਂ ਕੁ?
ਅੱਧਾ ਪਾਉਂਗਾ ਤਾਂ
ਵੀਰ ਬਣ ਕੇ ਦੱਬ ਕੇ ਸ਼ੇਅਰ ਲਾਇਕ ਕਰੋ ਯਾਰ ਆਹ ਵੀਡੀਓ ਨੂੰ ਤਾਂ ਸਾਡੀ ਨੂੰ। ਇਹ ਰਾਜੂ ਹੁਣ ਸੇਵੀਆਂ ਪਿੱਛੇ ਲੜਦੀ ਆ। ਆਹ ਦੇ ਸੇਵੀਆਂ ਤਾਂ ਪਾ ਲਈਆਂ, ਇੱਕ ਪਾਸੇ ਰੋਟੀ ਬਣੀ ਜਾਂਦੀ ਆ ਤੇ ਇੱਕ ਪਾਸੇ ਸੇਵੀਆਂ ਪਾ ਲਈਆਂ ਟੋਪੀਏ 'ਚ ਰਾਜੂ ਨੇ। ਦੇਖੋ ਭਰਾਵੋ, ਤੇ ਰਾਜੂ ਪੂਰੀ ਖਹਿ ਤੇ ਹੋ ਰਹੀ ਅੱਜ। ਕਹਿੰਦੀ ਮੇਰੇ ਮੰਜੇ ਨੂੰ ਅੱਗ ਲਾਵੇਂਗਾ ਤੂੰ, ਬੁਖਾਰ ਹੋ ਗਿਆ ਰਾਜੂ ਨੂੰ।
ਖੈ ਕਰਦਾ, ਖੈ ਭਰਾਵਾ ਖੈ, ਪੂਰੀ ਖੈ ਕਰਦਾ ਇਹ ਬੰਦਾ।
ਹੈਂ ਅੱਛਾ
ਹਾਂ, ਜਿਹਦੇ ਦਾ ਆਪਦਾ ਦੁੱਖ ਦਾ ਕੁਛ ਹੋਵੇ ਫਿਰ ਤਾਂ ਕੂਕਾਂ ਸੁਣਨਗੀਆਂ ਮੋਗੇ, ਤੇ ਦੂਜੇ ਦਾ ਦੁੱਖ ਦਾ ਹੋਵੇ ਸਮਝਦਾ ਕੁਛ ਨਹੀਂ ਕਿਤੇ।
ਹੂੰ ਅੱਛਾ ਹੂੰ ਹੂੰ ਤੇ ਖੰਘ ਮੈਨੂੰ ਵੀ ਇੰਨੀ ਹੋ ਰਹੀ ਹੈ।
ਹਾਂ, ਉਹ ਧੱਕੇ ਨਾਲ ਕਹੂਗਾ ਮੈਨੂੰ ਰੋਟੀਆਂ ਪਕਾ ਕੇ ਦਿਓ।
ਅੱਛਾ ਤੇ ਮੈਨੂੰ ਵੀ ਖੰਘ ਇੰਨੀ ਹੋ ਰਹੀ ਹੈ ਪਾਪਾ, ਮੈਂ ਵੀ ਜਕੜੇ ਹੀ ਪਿਆ। ਹੈਂ ਦਾਲ ਕੌੜੀ ਬੁਖਾਰ ਨਾਲ ਲੱਗਦੀ ਆ। ਹੂੰ ਵਿੱਚ ਕੌੜੀ ਵੀ ਆ ਜਾਂਦੀ ਇੱਕ ਅੱਧੀ ਬੈਂਗਣੀਆਂ, ਤਾਂ ਕਰਕੇ।
ਆਥਣੇ ਤਾਂ ਥੋੜੀਆਂ ਹੀ ਵੱਧ ਸਾਡੇ ਕੌੜੀਆਂ ਹੁੰਦੀਆਂ ਬਣਦੀਆਂ ਇਸ ਵੇਲੇ ਘੱਟ ਲੱਗਦੀਆਂ ਥੋੜੀਆਂ।
ਹੂੰ
ਆਥਣੇ ਤਾਂ ਸਾਡੇ ਰੋਟੀਆਂ ਵੀ ਕੌੜੀਆਂ ਲੱਗਦੀਆਂ ਨੇ।
ਇਹ ਕੀ ਗੱਲ ਆ, ਵਜ੍ਹਾ ਕੀ?
ਹਾਂ, ਬਸ ਇਹੀ ਵਜ੍ਹਾ ਵੀ ਆਥਣੇ ਥੋੜੀਆਂ ਹੀ ਵੱਧ ਕੌੜੀਆਂ ਲੱਗਣ ਲੱਗ ਜਾਂਦੀਆਂ।
ਅੱਛਾ ਅੱਛਾ
ਇਸ ਵੇਲੇ ਥੋੜ੍ਹੀਆਂ ਘੱਟ ਲੱਗਦੀ, ਕਿਉਂ ਕੁੱਡੇ ਨੂੰ ਲੱਗੀ ਹੁੰਦੀ ਐ ਇਸ ਵੇਲੇ।
ਹੂੰ, ਅੱਛਾ, ਠੀਕ ਆ।
ਹਾਂ, ਇਸ ਵੇਲੇ ਥੋੜ੍ਹੀਆਂ ਘੱਟ ਉਹ ਕਰਦੇ ਲੱਗਦੀ।
ਆਹ ਦੇਖੋ ਵੀਰੇ ਯਾਰ, ਰਾਜੂ ਦੀ ਰੋਟੀ ਬਣਾਈ ਜਾਂਦੀ ਨਾਲੇ ਤਾਂ ਨਾਲੇ ਸੇਵੀਆਂ ਧਰ ਰੱਖੀਆਂ। ਦੱਬ ਕੇ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ, ਲੇਖ, ਲਾਇਕ ਕਿਉਂ ਕਰੇ ਭਰਾ ਬਣ ਕੇ ਯਾਰ। ਕਿਉਂ ਅੱਜ ਤਾਂ ਰਾਜੂ ਪੂਰੀ ਦੁਖੀ ਆ। ਨਾਨਕ ਦੁਖੀਆ ਸਭ ਸੰਸਾਰ। ਧਰ ਲਈਆਂ ਸੇਵੀਆਂ ਹੈ?
ਧਰ ਲਈਆਂ।
ਅੱਛਾ ਜੀ, ਹਟਦੀ ਨਹੀਂ, ਮੈਨੂੰ ਪਤਾ ਹੀ ਸੀ।
ਚਮਚਾ ਵੀ ਨਾ ਮੰਗੇ ਇਹਦੇ ਚ।
ਅੱਛਾ, ਠੀਕ ਹੈ।
ਹਾਂ, ਜੇ ਕਿਸੇ ਨੇ ਚਮਚਾ ਵੀ ਮੰਗ ਲਿਆ ਤਾਂ ਹਿਸਾਬ ਲਾ ਲੈ ਫਿਰ।
ਅੱਛਾ ਜੀ, ਅੱਜ ਤਾਂ ਸੇਵੀਆਂ ਖਾ ਕੇ ਹਟੂ ਭਰਾਵੋ ਰਾਜੂ, ਡਾਂਗਾਂ ਖਾਊ ਜਾਂ ਸੇਵੀਆਂ ਖਾਊ। ਸਾਨੂੰ ਇੰਨਾ ਦੱਸਦਾ ਭਰਾਵੋ, ਵੀਡੀਓ ਨੂੰ ਲਾਇਕ ਸ਼ੇਅਰ ਦੱਬ ਕੇ ਕਰੋ ਭਰਾ ਬਣ ਕੇ ਸਾਡੀ ਨੂੰ। ਭਰਾ ਮਿਹਨਤ ਵਾਲੀ ਗੱਲ ਆ ਵੀਰ ਬਣ ਕੇ ਯਾਰ। Thank you ਬਾਈ, ਧੰਨਵਾਦ ਭਰਾਵੋ।